ਗਰੀਬ ਨਵਾਜ਼ ਪਾਤਸ਼ਾਹ, ਧੰਨ ਧੰਨ ਸਤਿਗੁਰੂ Guru Gobind Singh ਸਤਿਗੁਰੂ ਜੀਓ, ਆਪ ਜੀ ਦੇ ਸਰਬੰਸ ਦੀਆਂ ਕੁਰਬਾਨੀਆਂ ਨੂੰ ਨਮਸਕਾਰ ਕਰਦਿਆਂ ਸਮੁੱਚਾ ਪੰਥ ਮਨ ਬਚ ਕਰਮ ਕਰਕੇ ਸਤਿਗੁਰੂ ਜੀ ਆਪ ਜੀ ਦੇ ਚਰਨਾਂ 'ਚ ਜੋਦੜੀਆਂ ਬੇਨਤੀਆਂ ਕਰਦਾ। ਮਹਾਰਾਜ, ਇਹ ਪੋਹ ਦਾ ਮਹੀਨਾ ਕਲਗੀਧਰ ਪਾਤਸ਼ਾਹ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਆਪ ਜੀ ਦੇ ਸਮੁੱਚੇ ਸਰਬੰਸ ਦੀਆਂ ਸ਼ਹੀਦੀਆਂ ਦਾ ਮਹੀਨਾ ਮਹਾਰਾਜ, ਦਇਆ ਕਰਨੀ ਸਤਿਗੁਰੂ ਜੀ, ਇੱਕ ਇੱਕ ਸਾਹ ਤੇਰੀਆਂ ਕੁਰਬਾਨੀਆਂ ਦੇ ਅਹਿਸਾਨ ਵਿੱਚ ਗੁਜ਼ਰੇ ਮਹਾਰਾਜ, ਮਹਾਨ ਸ਼ਹੀਦੀਆਂ ਦੀ ਸਿਮਰਤੀ ਵਿੱਚ ਗੁਜ਼ਰੇ ਪਾਤਸ਼ਾਹ ਜੀ, ਇੱਕ ਇੱਕ ਪਲ ਮਹਾਨ ਸ਼ਹੀਦਾਂ ਨੂੰ ਨਮਸਕਾਰ ਕਰਦਿਆਂ ਗੁਜ਼ਰੇ ਪਾਤਸ਼ਾਹ। ਆਪ ਜੀ ਦੇ ਮਾਰਗ ਤੇ ਤੁਰ ਸਕੀਏ ਸਤਿਗੁਰ ਜੀ, ਸਵਾਸ ਸਵਾਸ ਆਪ ਜੀ ਦੀ ਯਾਦ ਆਵੇ, ਆਪ ਜੀ ਦੇ ਲਾਲਾਂ ਦਾ ਡੁੱਲਿਆ ਹੋਇਆ ਖੂਨ ਸਤਿਗੁਰ ਜੀ ਸਾਡੇ ਅੰਦਰ ਸਿੱਖੀ ਜਜ਼ਬਾ ਪੈਦਾ ਕਰੇ ਮਹਾਰਾਜ। ਅੱਜ ਇੱਕ ਪੋਹ ਨੂੰ ਆਪ ਜੀ ਦੀ ਯਾਦ ਵਿੱਚ ਵਿਸ਼ੇਸ਼ ਪੰਦਰਵਾੜੇ ਦੀ ਆਰੰਭਤਾ ਆਪ ਜੀ ਦੇ ਲਾਲਾਂ ਦੇ ਪੂਜਨੀਕ ਮਾਤਾ ਜੀ ਦੇ ਸ਼ਹੀਦੀ ਸਥਾਨ ਸ੍ਰੀ ਫਤਿਹਗੜ੍ਹ ਸਾਹਿਬ ਤੋਂ ਹੋਣ ਲੱਗੀ। ਸਿਰ ਤੇ ਹੱਥ ਰੱਖਣਾ ਪਾਤਸ਼ਾਹ, ਪਿਆਰ ਬਖਸ਼ਣਾ, ਇਕਾਗਰਤਾ ਬਖਸ਼ਣੀ, ਘਰ ਘਰ ਦੇ ਅੰਦਰ ਹਰ ਹਿਰਦੇ 'ਚ ਆਪਣੀ ਯਾਦ ਬਖਸ਼ਣੀ ਮਹਾਰਾਜ। ਇਹ ਮਹਾਨ ਕੁਰਬਾਨੀਆਂ ਸਾਡੀ ਸੁਰਤ ਵਿੱਚ ਵਸ ਸਕਣ ਮਹਾਰਾਜ। ਪੰਥ ਦੀ ਬੌੜੀ ਕਰਨੀ ਮਹਾਰਾਜ, ਸਮੁੱਚੇ ਪੰਥ ਨੂੰ ਏਕਤਾ ਇਤਫਾਕ ਬਖਸ਼ਣਾ ਮਹਾਰਾਜ, ਧੜਿਆਂ ਦੀ ਦਲਦਲ ਚੋਂ ਕੱਢਣਾ ਸਤਿਗੁਰ ਜੀ, ਚੜ੍ਹਦੀ ਕਲਾ ਬਖਸ਼ਣੀ, ਸਿਰ ਤੇ ਹੱਥ ਰੱਖਣਾ ਕਲਗੀਧਰ ਪਿਤਾ, ਜੇਲ੍ਹਾਂ ਵਿੱਚ ਬੈਠੇ ਬੰਦੀ ਸਿੰਘਾਂ ਦੀ ਰਿਹਾਈ ਬਖਸ਼ਣੀ ਸਤਿਗੁਰ ਜੀਓ, ਸਾਰਿਆਂ ਦੇ ਹਿਰਦੇ 'ਚ ਬਾਣੀ ਦਾ ਪ੍ਰਵਾਹ ਬਖਸ਼ਣਾ, ਨਿਤਨੇਮ ਬਖਸ਼ਣਾ, ਹਰ ਘਰ ਵਿੱਚ ਆਪਣਾ ਸਿਮਰਨ ਬਖਸ਼ਣਾ ਮਹਾਰਾਜ। ਇੱਕ ਇੱਕ ਪਲ ਆਪ ਜੀ ਦੀ ਯਾਦ ਵਿੱਚ ਗੁਜ਼ਰੇ, ਸਾਡੀ ਸੁਰਤ ਉਹਨਾਂ ਸ਼ਹੀਦਾਂ ਦੇ ਚਰਨਾਂ ਨਾਲ ਜੁੜੇ ਮਹਾਰਾਜ। ਉਹ ਨਿੱਘੀ ਕਰਨੀ ਕਮਾਈ ਸਾਡੀ ਜ਼ਿੰਦਗੀ ਤੇ ਅਸਰ ਕਰੇ ਪਾਤਸ਼ਾਹ। ਆਪ ਜੀ ਦਾ ਓਟ ਆਸਰਾ ਲੈ ਕੇ ਸਮੁੱਚਾ ਪੰਥ ਮਹਾਰਾਜ ਆਪ ਜੀ ਦੇ ਪਿਆਰ ਦੀ ਭਿੱਖਿਆ ਮੰਗਦਾ ਹੈ। ਦਇਆ ਕਰੋ ਮਹਾਰਾਜ, ਤੁਸੀਂ ਦਾਤੇ ਹੋ, ਅਸੀਂ ਮੰਗਤੇ ਹਾਂ ਮਹਾਰਾਜ। ਸਿਰ ਤੇ ਹੱਥ ਰੱਖਿਓ, ਆਉਣ ਵਾਲੇ ਦਿਨਾਂ 'ਚ ਆਪ ਸੇਵਾ ਲੈਣੀ ਪਾਤਸ਼ਾਹ, ਨਿਮਰਤਾ ਬਖਸ਼ਣੀ, ਹੰਕਾਰ ਤੋਂ ਬਚਾਉਣਾ ਸਤਿਗੁਰ ਜੀ, ਆਪਸੀ ਏਕਤਾ ਪਿਆਰ ਬਖਸ਼ਣਾ ਮਹਾਰਾਜ, ਦਇਆ ਕਰਨੀ ਸਤਿਗੁਰੂ ਗਰੀਬ ਨਵਾਜ। ਦਾਤਾ ਜੀ, ਆਪ ਜੀ ਦੀਆਂ ਬਖਸ਼ਿਸ਼ ਕੀਤੀਆਂ ਦਾਤਾਂ ਵਿੱਚੋਂ ਪਵਿੱਤਰ ਕੜਾਹ ਪ੍ਰਸ਼ਾਦ ਜੀ ਕੀ ਦੇਗ ਦਰ ਹਾਜ਼ਰ ਹੈ, ਦਰ ਪ੍ਰਵਾਨ ਹੋਵੇ, ਪ੍ਰਵਾਨਿਤ ਪ੍ਰਸ਼ਾਦ ਸੰਗਤ ਵਿੱਚ ਵਰਤੇ। ਸਤਿਗੁਰ ਜੀਓ, ਅਸੀਸਾਂ ਦਿਓ, ਹੁਕਮ ਬਖਸ਼ੋ, ਹੁਕਮ ਅਨੁਸਾਰ ਜਿਊਣ ਦੀ ਬਲ ਬੁੱਧੀ ਸਮਰੱਥਾ ਬਖਸ਼ੋ। ਆਪ ਜੀ ਸਿਰ ਤੇ ਹੱਥ ਰੱਖ ਕੇ ਪੰਦਰਵਾੜਾ।